ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਕਿ ਸਾਰੇ ਵਧੀਆ ਠੀਕ ਠਾਕ ਹੋਵੋਗੇ। ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਦੇਖ ਹੀ ਸਕਦੇ ਹੋ ਤੁਸੀਂ ਪਹਾੜੀਆਂ, ਇਹ ਵਾਲੀਆਂ ਪਹਾੜੀਆਂ ਦੀ ਬਹੁਤ ਸਾਡੇ ਬਲੌਗਾਂ 'ਚ ਦੇਖੀਆਂ ਹੋਣੀਆਂ, ਕਿਉਂਕਿ ਹਰ ਵਾਰ ਕਾਫੀ ਇਹੀ ਆਟੋ ਗ੍ਰਿਲ ਤੇ ਖੜ ਕੇ ਪੀਤੀ ਜਾਂਦੀ ਆ। ਹੁਣ ਨਵੀਂ ਬਣਾਤੀ ਇਹਨਾਂ ਨੇ, ਸੋ ਵਧਾਈਆਂ ਇਸ ਲਈ ਵੀ, ਬਹੁਤ ਬਹੁਤ ਵਧਾਈਆਂ ਵੀਰੇ।
ਇਤਿਹਾਸਿਕ ਉਹ ਆ।
ਇਤਿਹਾਸਿਕ ਆਟੋ ਗ੍ਰਿਲ ਆ। ਥੋੜੀ ਜਿਹੀ ਕਾਫੀ ਵੀ ਮਹਿੰਗੀ ਕਰਤੀ ਇਹਨਾਂ ਨੇ, ਆਪਣੇ ਪੈਸੇ ਨਾਲ ਹੀ ਬਣੀ ਆ।
ਕ੍ਰੇਮਾ ਤੁਸੀਂ ਬੋਸ ਲੈਣੀ
ਵਧਾਈਆਂ ਵਧਾਈਆਂ।
ਵਧਾਈਆਂ ਵਧਾਈਆਂ ਵਧਾਈਆਂ।
ਉਹ ਕ੍ਰੇਮਾ ਉਹਨੇ ਕ੍ਰੇਮਾ ਲੈਣਾ, ਬਾਕੀ ਤੂੰ ਦੇ ਲੈ।
ਤੇ ਅੱਜ ਆਪਾਂ ਚੱਲੇ ਸੀਗੇ SECEDA, SECEDA ਹੀ ਆ,
ਹਾਂ, ਸੱਚੇ ਦੇ।
ਸੱਚੇ ਦੇ।
SECEDA, ਚੱਲ ਜੋ ਵੀ ਆ ਹੈ, ਜਗ੍ਹਾ ਕੀ ਇੱਕ ਸੋਹਣੀ ਜਿਹੀ ਜਗ੍ਹਾ ਕੀ DOLOMITES ਦੇ ਵਿੱਚ, ਤੇ ਆਪਾਂ ਉੱਥੇ ਚੱਲੇ ਸੀਗੇ।
ਆਏਗਾ ਜਿਹੜਾ ਤੈਨੂੰ ਪਤਾ ਬੋਸ।
ਤੇ ਹੁਣ ਬ੍ਰੇਕਫਾਸਟ ਕੀਤਾ ਜਾ ਰਿਹਾ ਹੈਗਾ 10 ਵਜੇ।
10 ਵਜੇ, 10 ਵਜੇ। ਬ੍ਰਿਓਸ਼ ਚੈੱਕ ਕਰੋ ਯਾਰ ਤੁਸੀਂ, ਬ੍ਰਿਓਸ਼
ਚਲੋ ਆ ਜਾ।
ਕੁੱਡਾ ਬਰਿਓਸ਼ ਓਏ।
ਚੈੱਕ ਕਰੋ। ਰੋਟੀ ਖਾਣ ਦੀ ਲੋੜ ਨਹੀਂ ਅੱਜ।
ਸੋ ਥੋੜਾ ਜਿਹਾ ਲੇਟ ਹੋ ਗਏ ਸੀ ਕਿਉਂਕਿ ਪਹਿਲਾਂ ਘੰਟਾ ਕੁ ਕੰਮ ਸੀਗਾ ਤੇ ਹੁਣ ਚੱਲਿਆ ਥੋੜਾ ਲੇਟ ਨਿਕਲਿਆ, ਨਹੀਂ ਤਾਂ ਹੁਣ ਪਹੁੰਚਣੇ ਚਾਹੀਦੇ ਸੀ, ਪਰ ਕੋਈ ਨਹੀਂ, ਦੁਪਹਿਰੇ ਪਹੁੰਚ ਜਾਂਗੇ 12 ਵਜੇ ਉੱਥੇ ਪੂਰੇ ਪਹੁੰਚ ਜਾਂਗੇ।
ਆਲਾ ਸਿੱਧੂ ਸਾਹਿਬ ਦਾ
ਵਾਧੂ ਟਾਈਮ ਆਪਣੇ ਕੋਲ ਖੁੱਲ੍ਹਾ।
ਬੰਦੇ ਕੰਮਾਂ ਤੇ ਵੀ ਜਾਂਦੇ ਨੇ।
ਕੰਮਾਂ ਤੇ ਵੀ ਸੁਣ ਕੇ ਅਜੀਬ ਜਿਹਾ ਨਹੀਂ ਲੱਗ ਰਿਹਾ ਤੁਹਾਨੂੰ ਵੀ ਬੰਦੇ ਕੰਮਾਂ ਤੇ ਵੀ ਜਾਂਦੇ ਆ?
ਮੈਂ ਇੱਕ ਆ।
ਤੁਸੀਂ ਤਾਂ ਵਿਹਲੇ ਹੋ ਨਾ।
ਓ ਹੈਲੋ,
ਸੋ ਚਲੋ ਫਿਰ ਪੀਓ ਕਾਫੀ ਤੇ ਤੁਰੀਏ।
ਦੇ ਦੇ ਦੇ
ਮੈਂ ਕਿਹਾ
ਥੱਲੇ ਪਾਰਕਿੰਗ ਇੱਥੇ ਤਾਂ ਇੱਕ ਵੀ ਨਹੀਂ ਹੈਗੀ। ਉਹਦੀ ਟਾਕੀ
ਬਾਬੇ ਉਹ ਇਹ ਤਾਂ ਯਾਰ ਧੱਕਾ ਹੀ ਹੋ ਗਿਆ, ਕੋਈ ਪਾਰਕਿੰਗ ਹੀ ਹੈ ਨੀ ਗੀ ਵਿਹਲੀ,
ਹਰਿੰਦਰ, ਉਹਦੀ ਟਾਕੀ ਖੁੱਲੀ ਯਾਰ, ਖੋਲ ਯਾਰ ਬਾਗ ਗੱਡੀ ਬਾਹਰ ਕੱਢ।
ਕੋਈ ਆਉਂਦਾ ਜਾਂਦਾ ਵੀ ਨਹੀਂ ਸਾਨੂੰ ਦੇਖ ਰਹੇ।
ਇਹ ਦੋ ਤਿੰਨ ਗੱਡੀਆਂ ਨੇ ਖੋਲੇ ਤੱਕ
ਥੱਲੇ ਬਾਬੇ ਬਹੁਤ 4-5 ਕਿਲੋਮੀਟਰ ਥੱਲੇ ਲਾਉਣੀ ਪਊ ਆਪਾਂ ਨੂੰ। ਚੜਾਈ ਚੜ੍ਹ ਜਾਂਗੇ ਪਤਾ ਨਹੀਂ ਤੁਰ ਕੇ,
ਨਾਲੇ ਕਹਿੰਦਾ ਬੱਸ 'ਚ ਆ ਜਾਂਗੇ।
ਦੇਖ ਲੈ ਕਿਦਾਂ ਕਰਨੀ।
ਫਿਰ ਬੱਸ ਦਾ ਟਾਈਮ ਵੀ ਦੇਖਣਾ ਪਊ ਆਪਾਂ ਨੂੰ। ਮਾੜੀ ਹੋ ਗਈ ਆ, ਸਾਰੀ ਪਾਰਕਿੰਗ ਭਰੀ ਪਈ ਆ ਤਾਂ। ਕੋਈ ਆ ਜਾਓ ਯਾਰ ਉੱਤੋਂ ਲੰਘ ਜਾਓ ਯਾਰ ਘਰ ਨੂੰ ਹੁਣ ਤਾਂ। ਇੱਕ ਤਾਂ ਪਹਿਲਾਂ ਹੀ 12 ਵਜੇ ਪਏ ਨੇ।
ਕਿਹਦੇ?
ਉਹ ਆਦਾ ਤੁਰ ਕੇ ਆਇਆ ਮੈਨੂੰ ਲੱਗਦਾ।
ਓਏ ਆਸ਼ੀ ਤੂੰ ਕੰਮ ਕਰ, ਤੂੰ ਥੱਲੇ ਖੜਾ ਕੇ ਬਾਅਦ ਚੜ੍ਹ ਕੇ ਆ ਜਾ।
ਹਾਂ, ਗੱਡੀ ਥੱਲੇ ਲਿਆ ਖੜਾ। ਆਏ ਮੈਨੂੰ ਪਤਾ ਤਾਂ ਬਹੁਤ ਚਾਹੀਦਾ ਹੁੰਦਾ।
ਉਹ ਯਾਰ ਪੁਆਇੰਟ ਚਾਰ ਜਾਣੇ ਟਿਕਟ ਕਿੱਥੇ ਲਾਵਾਂਗੇ ਹੁਣ ਬੱਸ ਦੀ?
ਐਂ ਕਰੋ, ਕੁਛ ਨਾ ਕਰੋ, ਤੁਸੀਂ ਘੁੰਮਿਆ, ਮੈਂ ਘਰੇ ਜਾਂਦਾ।
ਇਹ ਗੱਲ ਵੀ ਮੈਨੂੰ ਵਧੀਆ ਲੱਗੀ, ਗੱਡੀ ਥੱਲੇ ਖੜਾ ਦੀ, ਗੱਡੀ ਥੱਲੇ ਖੜਾ ਦੀ,
ਚਾਬੀ ਫੜਾ ਜਾ।
ਨਹੀਂ ਨਹੀਂ, ਮੈਂ ਜਾਣਾ ਘਰੇ, ਤੁਸੀਂ ਆ ਜਾਓ ਘੁੰਮ ਕੇ ਯਾਰ,
ਟ੍ਰੇਨ ਫੜ ਲਈ ਉੱਥੇ। ਇਹ ਸਾਨੂੰ ਗੱਲਾਂ ਵਧੀਆ ਨਹੀਂ ਲੱਗ ਰਹੀਆਂ,
ਕੋਈ ਚੱਕਰ ਨਹੀਂ।
ਚਲੋ ਫਿਰ ਸੋਚੋ ਕੀ ਕਰਨਾ ਫਿਰ, ਜਾਂ ਤਾਂ ਫਿਰ ਥੱਲੇ ਖੜਾ ਕੇ ਗੱਡੀ ਬੱਸ ਚੜ ਕੇ ਆ ਜਾਂਦੇ ਆ, ਟਾਈਮ ਖਰਾਬ ਕਰਦੇ ਆਪਾਂ ਤਾਂ ਇੱਦਾਂ ਖੜ ਕੇ।
ਕੀ ਕਰੀਏ ਯਾਰ। ਚਲੋ ਫਿਰ, ਚਲੋ ਫਿਰ ਥੱਲੇ ਚੱਲੀਏ। ਚਲੋ ਵੀ ਹੁਣ ਆਪਾਂ ਥੱਲੇ ਆ ਕੇ ਪਾਰਕਿੰਗ ਲਾਈ ਆ, ਹੁਣ ਇੱਥੋਂ ਬੱਸ ਦੇਖਦੇ ਆ ਬੱਸ ਮਿਲਦੀ ਆ ਕਿ ਨਹੀਂ। ਚੱਕੋ ਮੁੰਡਿਓ ਸਮਾਨ, ਪਾ ਲਓ ਬੂਟ ਬਾਟ, ਫਿਰ ਬੱਸ ਦੇਖੀਏ ਆਪਾਂ, ਬੱਸ ਦਾ ਪਤਾ ਕਰੀਏ।
ਇਹ ਨਾ ਹੋਵੇ ਕਿਤੇ ਆਪਾਂ ਉੱਪਰ ਵਾਲੀ ਉੱਪਰ ਕਿੱਧਰ ਮੁੜ ਆਈਏ ਥੱਲੇ।
ਉਹ ਜੇ ਹੁਣ ਉੱਤੇ ਜਾ ਕੇ ਪਾਰਕਿੰਗ ਖਾਲੀ ਪਈ ਹੋਈ ਫਿਰ ਗਾਲਾਂ ਹਰਿੰਦਰ ਨੂੰ।
ਫਿਰ ਦੇਖੀ ਐ ਓਏ,
ਹਰਿੰਦਰ ਕਹਿੰਦਾ ਮੈਂ ਤਾਂ ਕਹਿੰਦਾ ਹੀ, ਕਹਿੰਦਾ ਪਾਨੀਆਂ ਖਾਣ ਇੱਥੇ ਰੁਕ ਜਾਂਦੇ, ਕਹਿੰਦਾ ਫਿਰ ਚੱਲਦੇ,
ਸਹੀ ਗੱਲ ਆ ਬਾਬੇ, ਹੁਣ ਚਿਰ ਕੋਈ ਨਿਕਲ ਜਾਣਾ ਸੀ, ਹੁਣ ਥੱਲੇ ਆ ਕੇ ਵੀ ਤਾਂ ਖੜੀ ਹੈ ਮੈਂ, ਫਿਰ ਆਪਾਂ ਥੱਲੇ ਆ ਜਾਣਾ ਸੀ।
ਜੇ ਨਾ ਨਿਕਲਦਾ।
ਫਿਰ ਪਹਾੜ ਕਦੋਂ ਚੜਨਾ ਤਾਂ ਫਿਰ
ਚੱਲ ਮੈਨੂੰ ਬੂਟ ਪਾਉਣ ਦੇ ਯਾਰ, ਮੈਂ ਨਵੇਂ ਸ਼ੂ ਲਿਆਂਦੇ ਗਾਈਜ਼ ਟਰੈਕਿੰਗ ਵਾਲੇ। ਵਧਾਈਆਂ ਹੋ ਗਈਆਂ, ਵਧਾਈਆਂ। ਪਾਰਟੀ ਬਜਟ 'ਚ ਲਿਆਂਦੇ ਆ।
ਬਜਟ ਚ ਲਿਆਂਦਾ।
ਕਿੰਨੇ ਦੇ ਹੋਣਗੇ ਯਾਰ ਦੱਸਿਓ ਕਮੈਂਟਾਂ ਵਿੱਚ।
20,000 ਹੋ ਗਏ।
30,000 ਦੇ ਸੀਗੇ।
ਆ ਸੌਰੀ,
ਉਹ ਵੱਖਰੀ ਗੱਲ ਆ ਕਿ 10 ਰੁਪਏ ਉਹਨਾਂ ਨੇ ਮੈਨੂੰ ਡਿਸਕਾਊਂਟ ਦਿੱਤਾ, ਕਹਿੰਦੇ ਤੂੰ ਸੋਹਣਾ ਹੀ ਬਹੁਤ ਆ।
ਆਏ ਹਾਏ, ਅੱਖਾਂ ਹੀ ਬੰਦ ਕਰਕੇ ਦੇਖਿਆ ਨਾ ਇਹਨੇ।
ਇਹ ਚੱਲ ਆਪਦੇ ਕੋਲ, ਇਹ ਆਪਦੇ ਕੋਲੋਂ ਲਾਤੀ ਮੈਂ ਗੱਲ।
ਉਹ ਅੱਖਾਂ।
ਹਰਿੰਦਰ ਉਥੋਂ ਚਾਰ ਜਰਾਬਾਂ ਚੋਰੀ ਕਰ ਲਿਆ ਆ। ਆਹ ਸਾਲਾ ਚੋਰ, ਮੈਂ ਕਿਹਾ ਸਾਲੇ ਤੇ ਕੈਮਰੇ ਲੱਗੇ ਆ, ਉਹ ਟਰਾਈ ਕਰਨ ਵਾਲੀਆਂ ਨਹੀਂ ਰੱਖੀਆਂ ਹੁੰਦੀਆਂ ਵੀ ਇਹਨਾਂ ਨੂੰ
ਉਹ ਜਾ ਕਾਦੀ ਚੋਰੀਆਂ ਬਾਬੇ,
ਅੱਛਾ ਉਹ
ਪਾ ਕੇ ਟਰਾਈ ਕਰ ਲਓ।
ਮੈਂ ਨਹੀਂ ਕੀਤੀਆਂ ਚੋਰੀ, ਐਵੇਂ ਮਾਰਦਾ।
ਇਹਨੇ ਜੇਬ 'ਚ ਪਾ ਲਈਆਂ। ਮੈਂ ਕਿਹਾ ਸਾਲਾ ਇਹ ਕੀ ਕਰਨੀਆਂ ਨੇ, ਕਹਿੰਦਾ ਕਦੇ ਅੜ ਲਾ, ਅੜੇ ਥੋੜੇ ਕੰਮ ਆ ਜਾਂਦੀਆਂ ਕਹਿੰਦਾ।
ਉਹੀ ਹੈ।
ਟਰੈਕਿੰਗ ਵਾਸਤੇ।
ਕਹਿੰਦੇ ਬੰਦੇ ਹੋ ਗਏ ਨੇ ਤਿਆਰ, ਬੂਟ ਬਾਟ। ਪਹਿਲੀ ਵਾਰ ਹੋਇਆ ਕਿ ਸਾਰੇ ਬੰਦੇ ਟਰੈਕਿੰਗ ਵਾਲੇ ਬੂਟ ਲੈ ਕੇ ਆ ਰਹੇ ਨੇ, ਟਰੈਕਿੰਗ ਵਾਲੀਆਂ ਕਿੱਟਾਂ ਲੈ ਕੇ ਆ ਰਹੇ ਨੇ।
ਮੇਰੇ ਵੀਰੇ ਸ਼ੁਰੂ ਤੋਂ ਹੀ ਹੁੰਦੇ ਨੇ ਮੇਰੇ ਕੋਲ।
ਸ਼ੁਰੂ ਤੋਂ ਬੇਇੱਜ਼ਤੀ ਕਰਨ।
ਅਸੀਂ ਸ਼ੁਰੂ ਵਾਲੇ ਆ,
ਹਾਂ ਚਲੋ ਤੁਸੀਂ ਅਮੀਰ ਹੋ ਨਾ, ਮੈਂ ਪਹਿਲੀ ਵਾਰ ਪਾ ਕੇ ਆਇਆ ਯਾਰ ਬੂਟ। ਯਾਰ ਤੁਸੀਂ ਬੂਟ ਦੇਖੋ ਯਾਰ, ਚਾਈ ਬੜਾ ਬੂਟਾਂ ਦਾ ਨਵਿਆਂ ਦਾ।
ਨਵੇਂ ਆ ਨਾ ਤਾਂ।
ਤੇ ਹੁਣ ਬੱਸ ਦੇਖੀਏ, ਸਾਨੂੰ ਐ ਵੀ ਨਹੀਂ ਪਤਾ, ਉੱਤੇ ਤਾਂ ਲਿਖਿਆ ਸੀ ਵੀ 1:08 ਤੇ ਪਹੁੰਚਦੀ ਆ, ਇੱਥੋਂ ਕਿੰਨੇ ਵਜੇ ਤੁਰੂ। ਜੇ ਅੱਜ ਐਤਵਾਰ ਹੋਇਆ ਬੱਸ ਨਾ ਹੋਈ
ਫਿਰ ਕੋਈ ਨਾ, ਮੈਂ ਕੰਨ ਲੰਘ ਜਾਂਗੇ ਬਣਨੀ ਫਿਰ।
ਫਿਰ ਬੱਸ ਸਹੀ ਗੱਲ ਆ, ਪਾਨੀਆਂ ਖਾ ਕੇ ਘਰ ਨੂੰ, ਹੋਰ ਕੀ ਹੋ ਸਕਦਾ।
ਪਰ ਦਾ
ਵੈਸੇ ਹੀ ਬਹੁਤ ਲੇਟ ਆ ਇਸ ਤਾਂ। ਵਿਊ ਯਾਰ ਕਿੰਨੇ ਸੋਹਣੇ ਸੋਹਣੇ ਯਾਰ ਵਿਊ ਨੇ, ਇੱਥੇ ਹੀ ਰਹਿਣ ਲੱਗ ਜਾਣਾ ਮੈਂ। ਅੱਜ ਘਰੇ ਆਏ ਘਰ ਲੱਭਣਾ ਇੱਥੇ।
ਉਹ ਅੱਜ ਇਹਨੂੰ ਇੱਥੇ ਹੀ ਛੱਡ ਜਾਣਾ, ਕੱਦਾ ਰੋਲਾ ਪਾਉਂਦਾ,
ਨਹੀਂ ਸੱਚੀ ਲੈਣਾ ਮੈਂ ਘਰ, ਪਹਾੜਾਂ 'ਚ ਹੀ ਲੈਣਾ, ਕੰਮ ਬਾਅਦ 'ਚ ਲੱਭ ਲਾਂਗੇ ਯਾਰ, ਘਰ ਲੈ ਲਿਆ।
ਇੱਥੇ ਹੀ ਛੱਡ ਜਾਣਾ ਤੈਨੂੰ। ਜਦੋਂ ਘਰ ਲੈ ਲਿਆ ਸਾਨੂੰ ਦੱਸਦੀ,
ਸਭ ਤੁਸੀਂ ਆਇਆ ਕਰਿਓ ਮੇਰੇ ਕੋਲ, ਇੱਥੇ ਰਹਿ ਕੇ ਜਾਇਆ ਕਰੋ ਹਫਤਾ ਹਫਤਾ।
ਤਾਂ ਹੀ ਕਹਿੰਦੇ ਆ ਤੈਨੂੰ ਇੱਥੇ ਹੀ ਛੱਡ ਜਾਣਾ।
ਕਿੱਥੇ ਬੱਸ ਸਟੈਂਡ
ਉਹ ਜਿੱਥੇ ਕਿ ਬੱਸ ਦਾ ਨਿਸ਼ਾਨ ਬਣਿਆ ਹੋਇਆ ਉਹਦੇ ਫਿਰ ਕਿੰਨਾ ਸੋਹਣਾ ਯਾਰ।
ਯਾਰ? ਉਹ ਹੈਗਾ ਤਾਂ ਬੱਸ ਦਾ ਨਿਸ਼ਾਨ। ਮੈਂ ਨਾ ਤੁਰ ਕੇ ਜਾਣਾ, ਦੇਖੀ ਉਹ
ਪਾਰਕਿੰਗ ਤੋਂ ਮੁੜ ਆਵਾਂਗੇ ਬਸ ਫਿਰ, ਹੋਰ ਕੀ ਆ।
ਉਹੀ ਕਹਿੰਦਾ ਪਹੁੰਚ ਕੇ ਮੁੜਿਆ ਆਵਾਂਗੇ।
ਉਹ ਸਾਈਕਲ ਵਾਲਾ ਸਟੈਂਡ ਹੀ ਦੇਖ ਲਓ, ਸਾਈਕਲ ਲਿਆਇਆ ਕਰਾਂਗੇ।
ਇੱਥੇ ਕਿਰਾਏ ਤੇ ਲੈ ਲੈਂਦੇ ਆ।
ਇਹ ਕਿਹੜਾ ਚਾੜੇ ਜਾਣੇ ਆਪਾਂ ਤੋਂ, ਆਪ ਤੋਂ ਤਾਂ ਚੜਿਆ ਨਹੀਂ ਜਾਂਦਾ ਹੈਗਾ।
ਨਹੀਂ ਚੜਾ ਲੈਣੇ ਆਪਾਂ ਸਾਈਕਲ ਚੜਾ ਆਹ ਬੱਸ ਸਟੈਂਡ ਆ
ਉੱਤੇ ਉੱਤੇ ਜਿਹੜੀ ਲੋਕੇਸ਼ਨ ਸੀ ਉਹਦਾ ਨਾਮ ਕੀ ਸੀਗਾ?
ਸੱਚੀ
ਜਿਹੜੀ ਪਾਰਕਿੰਗ ਸੀਗੀ, ਕ੍ਰਿਸਟੀਅਨ ਇਹੋ ਜਿਹਾ ਕੁਛ ਨਾਮ ਆ ਉਹਦਾ ਪਾਰਕਿੰਗ ਦਾ, ਕ੍ਰਿਸਟੀਅਨ ਕ੍ਰਿਸਟੀਅਨ।
ਨਾ ਨਹੀਂ ਪਤਾ ਤੇ ਦੇਖੋ ਕਿੱਥੋਂ ਨਾਮ ਦੱਸ ਬੋਲ ਕੇ।
ਇੰਨਾ ਨਹੀਂ ਬੋਲਿਆ ਜਾਂਦਾ ਹੱਥੋਂ, ਉਂਗਲ ਲਾ ਕੇ ਦੱਸ ਦੂੰ ਮੈਂ। ਇਹ ਨਹੀਂ, ਇਹਦਾ ਇੱਕੋ ਜੀ ਨਾ ਆਹੀ ਆ, ਪਹਿਲੇ ਹੀ ਆ।
ਆਹੀ ਆ, ਪਹਿਲਾਂ ਹੀ ਆ।
ਨਹੀਂ ਆ ਦੂਜਾ ਵੀ ਹੈ।
ਬੱਸ ਹੈ ਨਹੀਂ।
1:10 ਤੇ ਉੱਪਰ ਪਹੁੰਚਣੀ ਸੀਗੀ।
ਆ ਨਹੀਂ ਹੈਗੀ ਬੱਸ, ਹੈ ਨਹੀਂ, ਆ ਨਹੀਂ ਹੈਗਾ।
ਹਾਂ।
ਬੱਸ ਹੈ ਨਹੀਂ।
ਉਹ ਉੱਪਰ ਆ, ਕੀ ਕਰੀਏ ਨਾ?
ਓ ਯਾਰ।
ਬੱਸ ਹੈ ਨਹੀਂ। ਉਹ ਯਾਰ, 10 ਵਜੇ ਤੱਕ ਆ।
ਰਾਹ ਟਾਈਮ ਕਿਹਦੀ ਲਿਖੀ ਆ? 11 ਗਿਆਰਾਂ ਵਾਲੀ।
ਅੱਛਾ ਸੱਚ, ਆ ਵੀ ਲਿਖਿਆ ਹੋਇਆ ਟਾਈਮ।
2:11।
ਹੈ ਨਹੀਂ ਬਾ। 2:11, 1 ਵੱਜਣਾ ਵੀਰੇ ਅਜੇ।
ਆ ਦੇ।
ਆ 56 ਦੇ ਆ।
12:56 ਦੇ 352 ਨੰਬਰ ਆ।
12:56।
ਸਾਰਾ ਅੱਡ ਅੱਡ ਬੱਸਾਂ ਦੇ ਨਾਮ ਆ।
ਉਹ ਔਖਾ ਤੇਰਾ।
352 ਨੰਬਰ ਹੈਗੀ ਆ।
ਆ ਦੇਖ ਆ ਨਾਮ ਆ।
ਹੁਣ ਇਹ ਪਤਾ ਕਰੋ, ਹੁਣ ਇਹ ਪਤਾ ਕਰੋ ਕਿ ਆਪਾਂ ਟਿਕਟ ਮਿਲ ਜੂ।
ਕ੍ਰਿਸਟੀਨਾ।
ਟਿਕਟ ਅੰਦਰੋਂ ਹੀ ਮਿਲੂ ਬੱਸ 'ਚ।
ਯਾਰ, ਆਪਾਂ ਕੋਲ ਕੰਤਾਂਤੀ ਨਹੀਂ ਹੈਗੇ, ਬੰਕ ਮਾ ਦੇਖ ਲਓ ਆਪਾਂ।
ਬੰਕ ਮਾ ਦੇਖੀ, ਇੱਥੇ ਹੈਗਾ।
ਟਾਈਮ ਤਾਂ ਹੈਗਾ। ਚੱਲ ਮੈਂ ਸਰਚ ਮਾਰ।
ਸਰਚ ਮਾਰ। ਗਾਇਜ਼, ਅਸੀਂ ਫੇਰ ਉੱਥੇ ਹੀ ਆ ਗਏ ਉਹ ਵੀ ਗੱਡੀ ਲੈ ਕੇ। ਆਹ ਯਾਰ ਕਲੋਲ ਹੋ ਗਈ ਸਾਡੇ ਨਾਲ।
ਹਰਿੰਦਰ ਦੀ ਗੱਲ।
ਅਸੀਂ ਤਾਂ ਥੱਲੇ ਗਏ ਵੀ ਚੱਲ ਬੱਸ 'ਚ ਆ ਜਾਂਗੇ ਉੱਤੇ। ਜਦ ਥੱਲੇ ਆ ਕੇ ਬੱਸ ਦੇਖਿਆ, ਬੱਸ ਹੈਗੀ ਆ 3 ਵਜੇ ਉੱਤੇ ਨੂੰ ਆਉਣ ਦੀ, ਹਜੇ ਵੱਜਿਆ 12। ਫਿਰ ਅਸੀਂ ਦੁਬਾਰਾ ਗੱਡੀ ਲੈ ਕੇ ਉੱਤੇ ਨੂੰ ਆ ਗਏ। ਹੁਣ ਇੱਕ ਜਰਮਨ ਤੋਂ ਉਹ ਗੱਡੀ ਕੱਢੀ ਆ ਕਿਸੇ ਨੇ। ਓਏ ਜਾਈ।
ਜਾ।
ਜਾ ਲਾ ਦੇ। ਤੇ ਹੁਣ ਸਾਨੂੰ ਪਾਰਕਿੰਗ ਮਿਲ ਗਈ ਗਾਇਜ਼, ਵਧਾਈਆਂ। ਤੇ ਦੁਬਾਰਾ ਉੱਤੇ ਆਉਣ ਦਾ ਚਲੋ ਕੋਈ ਫਾਇਦਾ ਹੋ ਗਿਆ। ਪਹਿਲਾਂ ਅਸੀਂ ਹਰਿੰਦਰ ਦੀ ਗੱਲ ਮੰਨੀ ਨਹੀਂ ਹੈਗੀ, ਜੇ ਮੰਨ ਲੈਂਦੇ ਤਾਂ 5 ਮਿੰਟ ਖੜ ਜਾਂਦੇ ਤਾਂ ਠੀਕ ਸੀਗਾ।
ਮੈਂ ਮੰਨ ਲਈ, 5 ਮਿੰਟ ਖੜ ਜਾਂਦੇ ਮਿਲ ਜਣੀ। ਆ ਦੇਖ ਲਾ, ਹੁਣ ਆ ਵੀ ਬੰਦੇ ਆਏ ਆ, ਪਰ ਚਲਾ ਰਹੇ।
ਤੇ ਚਲੋ ਸ਼ੁਕਰ ਆ ਪਾਰਕਿੰਗ ਮਿਲ ਗਈ, ਦੁਬਾਰਾ ਉੱਤੇ ਹੀ ਆਉਣਾ ਪੈ ਗਿਆ ਸਾਨੂੰ ਗੱਡੀ ਵਿੱਚ ਹੀ। ਪਾਰਕਿੰਗ ਮਿਲ ਗਈ, ਉਹ ਵੱਡੀ ਗੱਲ ਆ। ਤੇ ਦਿਖਾਉਣਾ ਤੁਹਾਨੂੰ ਉੱਤੇ ਜਾ ਕੇ ਵੀ। ਪਿੱਛੇ ਮੁੰਡੇ ਚੱਕ ਲਓ ਬੈਗ ਦਾ ਪਾਰਕਿੰਗ ਆਪਾਂ ਨੂੰ ਖੁੱਲੀ ਡੁੱਲੀ ਮਿਲ ਚੁੱਕੀ ਆ। ਪਹਿਲਾਂ ਗਲਤੀ ਹੋ ਗਈ, ਆਪਾਂ ਜਾਣਾ ਹੀ ਨਹੀਂ ਸੀ ਥੱਲੇ। ਪਾਨੀਆਂ ਉੱਤੇ ਜਾ ਕੇ ਖਾਵਾਂਗੇ ਹੁਣ।
ਮੈਂ ਨਹੀਂ।
ਉਹ ਆ ਜਾ ਹੁਣ, ਮੰਨ ਲਾ। ਥੋੜੀ ਜਿਹੀ ਚੜ੍ਹਾਈ ਚੜ੍ਹ ਕੇ ਇੱਥੋਂ ਵਿਊ।
ਜਿਹੜੀ 3 ਯੂਰੋ ਦੀ ਪਾਰਕਿੰਗ ਥੱਲੇ ਪਾਈ ਆ, ਉਹ ਇੱਥੇ ਨਹੀਂ ਪਾ ਸਕਦੇ ਸੀ?
ਚਲੋ ਹੁਣ 3 ਯੂਰੋ, 3 ਯੂਰੋ ਲਾਤੇ ਅਸੀਂ ਥੱਲੇ ਪਾਰਕਿੰਗ 'ਚ, ਕੋਈ ਚੱਕਰ ਨੀ। ਚਲੋ ਇੱਥੇ ਵੀ ਦੇਖੀਏ, ਆ ਜਾਓ।
ਚਲੋ ਆਜੋ।
ਇੱਥੇ ਵੀ ਲਾਈਏ ਪੈਸੇ। ਉਹ ਤਾਂ ਉਹੀ ਲਾਈ 10 ਮਿੰਟਾਂ ਦੀ ਖਾਤਰ 3 ਯੂਰੋ ਦੇ ਕੇ ਆ ਗਏ।
ਕੀ ਹੋ ਗਿਆ?
ਚਲੋ ਜੋ ਵੀ ਹੁੰਦਾ ਹੈ ਅੱਛੇ ਕੇ ਲਈ ਹੋਤਾ ਹੈ। ਆ ਜਾਓ ਹੁਣ।
ਉਹ ਦੇਖੋ ਪਿੱਛੇ ਗੱਡੀਆਂ ਕਿੱਦਾਂ ਆ ਗਈਆਂ।
ਓਹੋ, ਉਹ ਵਧੀਆ। ਆਪਾਂ ਜੇ 5 ਮਿੰਟ ਨਾ ਡਿਸੀਜਨ ਲੈਂਦੇ ਆਪਾਂ ਉੱਥੇ ਖੜ ਕੇ ਆਉਣ ਦਾ, ਇਹ ਵੀ ਨਹੀਂ ਮਿਲਣੀ ਸੀਗੀ।
ਟਾਈਮ ਸਿਰੇ ਨਿਕਲਿਆ। ਉਹਦਾ ਜੇ ਤੁਹਾਨੂੰ ਨਾ ਤੋਰੋ, ਤੁਸੀਂ ਤਾਂ ਨਹੀਂ ਤੁਰਦੇ ਛੇਤੀ।
ਚਲ ਕੋਈ ਨਹੀਂ, ਉਹ ਵੀ ਚੱਲੇ ਨੇ ਇੱਕ ਜਰਮਨ ਤੋਂ। ਇਹੀ ਫਾਇਦਾ ਹੁੰਦਾ ਤੁਹਾਡੇ ਨਾਲ ਪੜ੍ਹਾ ਲਿਖਿਆ ਬੰਦਾ ਹੋਣ ਦਾ। ਜੇ ਮੈਂ ਨਾ ਹੁੰਦਾ ਤੁਸੀਂ ਗੱਲ ਨਹੀਂ ਕਰ ਸਕਦੇ।
ਸ਼ੁਕਰ ਕਰ ਮੈਂ ਜੇ ਮੈਂ ਅੱਜ ਨਾ ਆਉਂਦਾ ਤੁਸੀਂ ਇੱਥੇ ਧੱਕੇ
ਜੇ ਮੈਂ ਨਾ ਹੁੰਦਾ ਤੁਸੀਂ ਉਹਨਾਂ ਨਾਲ ਗੱਲ ਹੀ ਨਹੀਂ ਕਰਨੀ ਸੀਗੀ। ਤੁਸੀਂ ਕਹਿਣਾ ਜੀ ਜਰਮਨ ਦੇ ਨੇ, ਕੀ ਬੋਲੀਏ ਅਸੀਂ। So English is very very important.
ਕਰ ਲੈਣੀ ਤੀ।
ਕਰ ਲੈਣੀ ਸੀ ਅਸੀਂ।
ਕੀ ਕਹਿਣਾ ਸੀ? ਕੀ ਕਹਿਣਾ ਸੀ?
ਗੂਗਲ traduttore।
ਚਲੋ ਇਹ ਤੁਹਾਡੇ ਨਾਲ ਪੜ੍ਹਿਆ ਲਿਖਿਆ ਬੰਦਾ ਹੋਣ ਦਾ ਇਹੀ ਫਾਇਦਾ ਹੁੰਦਾ ਹੈਗਾ।
ਕੱਲ ਸਾਨੂੰ
ਜਿਹੜੀ ਮਰਜ਼ੀ ਭਾਸ਼ਾ 'ਚ ਗੱਲ ਕਰਾ ਦਿਓ, ਦੁਨੀਆ ਦੀਆਂ 36 ਭਾਸ਼ਾ ਆਉਂਦੀਆਂ ਨੇ।
ਉਹ ਵੀ ਕਰ ਲੈਂਦੇ ਅਸੀਂ ਗੱਲ, ਉਹ ਵੀ ਕੋਈ ਚੱਕਰ ਨਹੀਂ ਸੀ। ਇਟਾਲੀਅਨ 'ਚ ਵੀ ਮੈਂ ਹੀ ਪੁੱਛ ਕੇ ਆਇਆ ਸੀ ਬੱਸ ਵਿੱਚ, ਤੁਹਾਡੇ 'ਚ ਤਾਂ ਕਿਸੇ 'ਚ ਹਿੰਮਤ ਹੀ ਨਹੀਂ ਸੀਗੀ ਚੜ੍ਹਨ ਦੀ।
ਕਿਹਨੂੰ ਪੁੱਛਿਆ ਤਾ?
ਬੱਸ ਵਾਲੇ ਡਰਾਈਵਰ ਨੂੰ ਵੀ ਬੱਸ ਕਿੰਨੇ ਵਜੇ ਆਊਗੀ। ਮੈਂ ਦੇ ਦਾ ਇੱਥੇ ਪੜ੍ਹੇ ਲਿਖੇ ਬੰਦੇ, ਹੌਸਲਾ ਹੀ ਨਹੀਂ ਹੈਗਾ ਵੀ ਬੱਸ 'ਚ ਜਾ ਕੇ ਡਰਾਈਵਰ ਨੂੰ ਪੁੱਛ ਲਈਏ। ਫਿਰ ਸਿਆਣੇ ਬੰਦੇ ਨੂੰ ਆਪ ਮੂਹਰੇ ਹੋਣਾ ਪੈਂਦਾ ਹੈਗਾ।
ਉਹ ਆ ਜਾਓ ਹੁਣ।
ਆ ਜਾਓ।
ਪਤਾ ਹੈ, ਬੜੇ ਲੇਜ਼ੀ ਹੈ।
ਉਹ ਵੀ ਰਾਹ ਦੇ ਵਿੱਚ ਸੋਹਣੇ ਸੋਹਣੇ ਵਿਊ।
ਯਾਰ ਉਰੇ ਜਾਓ ਯਾਰ, ਰੁਕੋ ਨਾ, ਰੁਕ ਜਾ, ਜਾਓ।
ਰੁਕੋ ਨਾ, ਜਿਹੜਾ ਰੁਕ ਗਿਆ ਸਫ਼ਰ ਦੇ ਵਿੱਚ ਬੱਸ ਉਹ ਤਾਂ।
ਉਹ ਕੀ ਬਣਾਇਆ ਹੋਇਆ?
ਵਿਊ ਬਹੁਤ ਸੋਹਣੇ ਆ ਯਾਰ ਰਾਹ 'ਚ।
ਹਾਂ ਓਏ, ਉੱਥੇ ਜਾ ਕੇ ਹੁੰਦਾ ਕੀ ਪਤਾ ਕੁਝ ਕੀ ਆ ਉਹ।
ਹਾਂ, ਮੈਨੂੰ ਕੀ ਪਤਾ ਹੈਗਾ, ਜਾ ਕੇ ਦੇਖਿਓ।
ਤੂੰ ਕੰਮ ਤਾਂ ਇਹੀ ਕਰਦਾ ਸੀ ਪਹਿਲਾਂ।
ਇਹੀ ਕੀ ਮਤਲਬ ਤੇਰਾ, ਇਹ ਮਤਲਬ ਤੇਰਾ ਕਹਿਣ ਦਾ ਕੀ ਆ?
ਮਤਲਬ
ਵੀ ਆਪਾਂ ਅੱਧ ਰਾਹ ਚੜ੍ਹ ਗਏ, ਅੱਧ ਰਹਿ ਗਿਆ। ਵਿਊ ਬਹੁਤ ਸੋਹਣਾ ਯਾਰ ਉੱਤੋਂ, ਰਾਹ ਵੀ ਬਹੁਤ ਸੋਹਣਾ ਜਾਂਦਾ ਉੱਤੇ ਨੂੰ। ਤੇ ਆਹ ਪਹਾੜ ਬਸ ਨਾਲ ਨਾਲ ਹੀ ਚੱਲ ਰਿਹਾ, ਉੱਤੋਂ ਜ਼ਿਆਦਾ ਵਧੀਆ ਇਹਦੇ ਨੀਵਾਂ ਹੋ ਜਾਣਾਗਾ, ਆਪਾਂ ਇਹਦੇ ਉੱਤੇਲੀ ਸਾਈਡ ਚਲੇ ਜਾਣਾਗਾ। ਤੇ ਤੁਰੇ ਚੱਲੋ ਧੀਰੇ ਧੀਰੇ ਸੇ। ਉਹ ਆ ਜਾਓ, ਤੁਸੀਂ ਕਿੱਧਰ ਵੜੇ ਫਿਰਦੇ ਹੋ? ਲੋ ਵੀ ਇੱਥੋਂ ਕਈ ਰਾਹ ਜਾਂਦੇ ਆ, ਜਾਂਦੇ ਸਾਰੇ ਉੱਤੇ ਉੱਤੇ ਹੀ ਆ। ਇੱਕ ਜਿਵੇਂ ਉਹ ਰਾਹ ਹੋ ਗਿਆ, ਇੱਕ ਇੱਧਰ ਦੀ ਰਾਹ ਹੋ ਗਿਆ, ਕੇਬਲ ਕਾਰ ਵੀ ਹੋ ਗਈ, ਇੱਕ ਇਹ ਵੀ ਰਾਹ ਹੋ ਗਿਆ। ਅੱਡ ਅੱਡ ਵਿਊ ਪੁਆਇੰਟ ਦੇ ਨਾਲ ਨੇ, ਪਰ ਸਾਰੇ ਜਾਣੇ ਉੱਤੇ ਹੀ ਆ ਉੱਥੇ। ਘੈਂਟ ਇੱਕ ਉੱਧਰ ਤੁਰੇ ਜਾਂਦੇ ਆ ਲੋਕ, ਉੱਧਰ ਦੀ ਵੀ ਰਾਹ ਜਾਂਦਾ ਹੈਗਾ।
ਹੈਲੋ ਗਾਇਸ, ਬਾਈ
ਸੋ ਡਿਸਾਈਡ ਕਰੋ, ਉਂਗਲਾਂ ਖਿੱਚ ਤੰਨੇ ਕਿਹੜਾ ਰਾਹ ਜਾਣਾਗਾ। ਖਿੱਚ, ਕਿਹੜੀ ਉਂਗਲ ਖਿੱਚਦਾ?
ਖੜ ਜਾ।
ਆਪਾਂ ਤਾਂ ਫਨੀ ਪਿਆ ਫੜਨੀ ਹੈ।
ਤੈਨੂੰ ਕੀ ਪਤਾ ਮੈਂ ਕਿਹੜੀ ਉਂਗਲ 'ਚ ਕਿਹੜਾ ਰਾਹ ਸੋਚਿਆ ਹੈਗਾ, ਤੂੰ ਤਾਂ ਉਂਗਲ ਖਿੱਚਣੀ ਆ।
ਰਹਿਣ ਦੇ, ਤੇਰਾ ਕੀ ਪਤਾ ਥੱਲੇ ਨੂੰ ਮੋੜ ਲਵੇ।
ਨਾ ਖਿੱਚੋ ਆ ਰਾਹ, ਚੱਲ ਆ ਜਾ।
ਪਹਿਲਾਂ ਪਾਣੀ ਦੋ ਯਾਰ,
ਮੁੰਡਿਓ ਲੈ ਲਿਆ ਕੰਮ ਆਪਾਂ, ਥੋੜਾ ਹੀ ਰਹਿ ਗਿਆ।
ਬਹੁਤ ਖਿੱਚ ਕੇ ਆਏ ਆ।
ਤੇ ਹੁਣ ਖਾਣ ਲੱਗੇ ਆ ਬਹਿ ਕੇ ਕੁਛ ਨਾ ਕੁਛ ਵਿਥ ਬਿਊਟੀਫੁਲ ਵਿਊ। ਯਾਰ ਬਹੁਤ ਸੋਹਣਾ ਬਾਬੇ DOLOMITES ਤਾਂ ਨਾ,
ਬਾਲਾ
ਇੱਥੇ ਹੀ ਰਹਿਣ ਲੱਗ ਜਾਣਾ ਬਸ ਕਿਸੇ ਦਿਨ, ਰੱਬ ਸੁੱਖ ਰੱਖੇ।
ਉਹ ਇੱਥੇ ਕਿਤੇ ਘਰ ਲੈ ਲੈਣਾ ਸੀ। ਉਹ ਉਹਦੇ ਗੱਡੀ ਖੜੀ ਦੇਖ, ਕਿੱਡੀ ਘੈਂਟ ਗੱਡੀ ਨਾਲ ਘਰ ਬਣਦਾ ਮਿਲਿਆ ਹੈ। ਆਪਾਂ ਉਹਤੇ ਕਬਜ਼ਾ ਕਰ ਲੈਣਾ ਹੁਣ ਜਾ ਕੇ।
ਨਹੀਂ ਤਾਂ ਸੋਹਣੇ ਲੱਗਦੇ ਆ ਇਹ ਚੀਜ਼ਾਂ ਇਹ ਜਿਹੀਆਂ, ਇੱਥੇ ਰਹਿਣਾ ਵੀ ਇੱਕ ਅਲੱਗ ਹੀ ਸਵਾਦ ਆ।
ਹੁਣ ਮੈਂ ਬਹਿ ਕੇ ਉਰੇ ਤੇਰੇ ਲਈ ਘਰ ਲੱਭਦਾ।
ਲੱਭ ਲਾ, ਦੇਖ ਲਾ।
ਦੇਖਦੇ ਆ ਓਏ।
ਸੱਚੀ ਮੈਂ ਸੀਰੀਅਸ ਹਾਂ, ਲੈ ਲਾਂਗੇ, ਕਿਰਾਏ ਤੇ ਦੇ ਦਾਂਗੇ ਬਾਅਦ ਚ, ਨਾਲੇ ਆਪ ਇੱਥੇ ਰਹਿ ਜਾ ਕਰਾਂਗੇ।
ਨਹੀਂ ਨਹੀਂ, ਟਰਾਈ ਕਰਦਾ ਮੈਂ ਵੀ।
ਨੋ ਵੀ ਇਹ ਵਿਊ ਦੇ ਨਾਲ ਖਾਣ ਦਾ ਵੀ ਅਲੱਗ ਹੀ ਸਵਾਦ ਆ ਕਿ ਨਹੀਂ ਗਾਈਜ਼?
ਫੁੱਲ ਮਜ਼ਾ ਆ ਰਿਹਾ ਯਾਰ।
ਬਹੁਤ ਮਜ਼ਾ ਆ ਰਿਹਾ ਬਾਈ।
ਫੋਨ ਤੇ ਲੱਗਿਆ ਬਹੁਤ ਮਜ਼ਾ ਆ ਰਿਹਾ ਹੈਗਾ।
ਉਹ ਨਹੀਂ, ਉਹ ਵਿਊ ਲੋਕਾਂ ਨੂੰ ਵੀ ਦਿਖਾਉਣਾ ਯਾਰ।
ਮੰਮੀ ਇਹ ਵੱਧ ਕੇ ਸਾਡੀ ਪਾਣੀ ਦੀ ਬੋਤਲ ਥੱਲੇ ਰੁੜ ਚੱਲੀ ਸੀ, ਰੁਕ ਗਈ ਕੋਲੀ। ਜੇ 10 ਕੁ ਸਟੈਪ ਹੋਰ ਥੱਲੇ ਚਲੀ ਜਾਂਦੀ, ਕਿਸੇ ਨੇ ਨਹੀਂ ਸੀ ਆਣਾ ਚੱਕਣ ਸਾਡੇ ਚੋਂ, ਹਿੰਮਤ ਹੀ ਨਹੀਂ ਪੈਣੀ ਸੀਗੀ।
ਮੁੜਦਾ ਜਾਗ ਲੈਂਦੇ।
ਤੂੰ ਮੂੰਹ ਲਬੇੜਿਆ ਓਏ।
ਯਾਰ ਕਿੰਨੀ ਸੋਹਣੀ ਦੁਨੀਆ ਬਣਾਈ ਹੈ ਨਾ ਰੱਬ ਨੇ। ਮੌਸਮ ਵੀ ਅੱਜ ਘੈਂਟ ਆ, ਨਾ ਠੰਡ ਆ ਨਾ ਗਰਮੀ ਆ। ਗਾਇਸ ਓਕੇ ਆ ਕੰਮ। ਤੇ ਵੀਰਿਓ ਮੇਨ ਵਿਊ ਪੁਆਇੰਟ ਤੇ ਪਹੁੰਚ ਗਏ ਆਪਾਂ 3 ਘੰਟੇ ਦੀ ਹਾਈਕ ਕਰਕੇ। ਵਿਊ ਚੈੱਕ ਕਰ ਸਕਦੇ ਹੋ। ਥੋੜਾ ਬੱਦਲ ਹੋ ਗਿਆ, ਮੀਂਹ ਵਾਲਾ ਮੌਸਮ ਵੀ ਬਣਿਆ, ਪਰ ਘੈਂਟ ਆ ਮਾਹੌਲ। ਚਾਰੇ ਪਾਸੇ ਸੋਹਣੀਆਂ ਸੋਹਣੀਆਂ ਪਹਾੜੀਆਂ ਤੇ ਆ ਇਹਨਾਂ ਨੇ ਬਣਾਈਆਂ ਹੋਈਆਂ ਨੇ ਸ਼ੇਪਾਂ ਲੋਹੇ ਨਾਲ ਵੀ ਕਿੱਧਰ ਨੂੰ ਕਿਹੜੀ ਪਹਾੜੀ ਦੀਂਦੀ ਆ ਤੁਹਾਨੂੰ, ਜਿੱਧਰ ਨੂੰ ਜਿਹੜੀ ਜਿਹੜੀ ਸ਼ੇਪ ਦੇ ਪਹਾੜ ਦੇਖਦੇ ਉੱਧਰ ਨੂੰ ਉਹੀ ਸ਼ੇਪ।
ਆਹ ਪਹਾੜ ਵਧੀਆ ਕਹਾਂ ਆ ਕੈਮਰੇ 'ਚ ਦਿਖਾ ਯਾਰ ਮਾੜਾ ਪਿੱਛੇ ਨੂੰ ਲੈ ਕੇ ਥੱਲੇ ਕਰ।
ਇਹ ਆਹ ਦੇਖੋ, ਉਹੀ ਸ਼ੇਪ ਦਾ ਗਾਹਾਂ ਪਹਾੜ ਆ,
ਇਹ ਕੱਲੇ ਕੱਲੇ ਪਹਾੜ ਦਾ ਨਾਮ ਲਿਖਿਆ,
ਇੱਧਰ ਨੂੰ ਵੀ ਉਵੇਂ ਆ।
ਥੱਲੇ ਵੀ ਲਿਖਿਆ ਹੋਇਆ ਬੈਂਕਾਕ,
ਬੈਂਕਾਕ, ਹਾਂ ਬੈਂਕਾਕ ਇੱਥੋਂ ਹੈਗਾ ਵੀਰੇ 9270 ਕਿਲੋਮੀਟਰ, ਇਸਤਾਨਬੁਲ ਹੈਗਾ 1495 ਕਿਲੋਮੀਟਰ ਤੇ ਵਨੇਸੀਆ ਵੀ ਲਿਖਿਆ ਹੋਇਆ, ਵਾਹ, Roma, Madrid guys, Real Madrid, Paris, Washington DC, London, Berlin.
Venice, Roma, Paris, Paris, Washington, London,
So ਆਹ ਹਾਈਕਾਂ ਦੇ ਨਾਮ ਨੇ ਸਾਰੀਆਂ ਦੇ ਅੱਡੋ ਅੱਡ। ਤੁਹਾਨੂੰ ਗਾਹਾਂ ਜਾ ਕੇ ਦਿਖਾਉਂਦੇ ਆ, ਉਹ ਪਹਾੜ ਇੱਕ ਸਾਈਡ ਤੋਂ ਐ ਕੱਟਿਆ ਜਾ ਹੋਇਆ ਹੈਗਾ, ਬੜਾ ਘੈਂਟ ਲੱਗਦਾ ਹੈਗਾ, ਉਹ ਵੀ ਦਿਖਾਉਂਦੇ ਆ। ਪਰ ਵਿਊ ਯਾਰ ਔਸਮ ਆ, 3 ਘੰਟਿਆਂ ਦੀ ਹਾਈਕ ਕਰਨ ਦਾ ਸਵਾਦ ਤਾਂ ਹੈ।
ਉਧਰ ਆ ਯਾਰ, ਥੱਲੇ ਉਤਰ ਕੇ ਇੱਕ ਚੀਜ਼ ਤਾਂ ਦੇਖਣ ਵਾਲੀ।
ਤੇ ਟੈਂਟ ਲਾਇਆ ਸੀ ਉੱਥੇ?
ਨਹੀਂ ਨਹੀਂ, ਟੈਂਟ ਅਸੀਂ ਇੱਧਰਲੇ ਥੱਲੇ ਉਤਰ ਕੇ ਇੱਧਰਲੇ ਪਾਸੇ ਤਾਰਾਂ
ਹਾਂ ਉੱਧਰ ਲਾਇਆ ਸੀ ਕੈਂਪ। ਚਲੋ ਵਧੀਆ ਗੱਲ ਆ, ਉਹ ਵੀ ਬਹੁਤ ਵਧੀਆ ਚੀਜ਼ ਆ, ਲਾਉਣਾ ਚਾਹੀਦਾ ਬੰਦੇ ਨੂੰ।
ਦੇ ਉੱਧਰ ਪਾਸੇ ਬਾਕੀ ਯਾਰ ਦੇਖਣ ਵਾਲਾ ਬਹੁਤ ਵਧੀਆ ਚੀਜ਼ ਆ ਉੱਧਰ।
ਕੈਂਪਿੰਗ ਐਕਸਪੀਰੀਅੰਸ ਹੈ ਕੋਈ ਬਹੁਤ ਵਧੀਆ ਐਕਸਪੀਰੀਅੰਸ ਆ।
ਸਵੇਰ ਨੂੰ ਵਧੀਆ ਲੱਗਦਾ ਜਦੋਂ ਬੱਦਲ ਐਨ ਤੇਰੇ ਏਦਾਂ ਘੁੰਮਦੇ ਆਲੇ ਦੁਆਲੇ ਦੀ ਲੰਘਦੇ। ਟਾਈਮ ਲੈਪ ਹੈਗਾ ਆਪਣਾ।
ਚਲਾਇਓ ਯਾਰ ਫਿਰ ਗਾਹਾਂ ਨੂੰ ਚੱਲ ਕੇ ਇੱਕ ਅੱਧੀ ਫੋਟੋ ਵੀਡੀਓ ਕਰ ਲਈ ਨਾ, ਹੁਣ ਤੱਕ ਫੋਟੋ ਵੀਡੀਓ ਨਹੀਂ ਕੀਤੀ ਆਪਾਂ।
ਆ ਜਾ ਇੱਧਰ ਨੂੰ।
ਉਹ ਤੁਸੀਂ ਤਾਂ ਬਾਬੇ ਦੂਜੀ ਵਾਰ ਆਏ ਹੋ, ਕਿਵੇਂ ਲੱਗਿਆ ਦੂਜੀ ਵਾਰ ਵੀ?
ਹਾਂਜੀ, ਸੋਹਣਾ ਆ, ਬਹੁਤ ਸੋਹਣਾ, ਬਹੁਤ ਘੈਂਟ।
ਘੈਂਟ ਲੱਗਦਾ ਨਾ, ਜੀ ਜਾਂ ਨਹੀਂ ਭਰਦਾ ਤੈਨੂੰ?
ਜਦੋਂ ਮਰਜ਼ੀ ਆ ਜਾਓ, ਇਹ ਸੋਹਣਾ ਹੀ ਰਹਿਣਾ।
ਚਲ ਆਹ ਤਾਂ ਪਹਿਲੀ ਵਾਰ ਆਇਆ ਹੈਗਾ ਹਨਾ, ਕਿਵੇਂ ਆ?
ਹਾਂਜੀ, ਵਧੀਆ ਜਿਹਾ, ਵਧੀਆ ਸੋਹਣਾ।
ਪਰ ਇੱਕ ਗੱਲ ਹੈ ਕਿ ਜਦੋਂ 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 ਰਾਤ ਰਹਿੰਦੇ ਆ ਤਾਂ ਨਜ਼ਾਰਾ ਬਹੁਤ।
ਘੈਂਟ ਆ ਯਾਰ, ਮਤਲਬ ਵਾਈਬ ਅਲੱਗ ਹੈ ਇਟਲੀ ਦੇ, ਹਰ ਇੱਕ ਪਹਾੜਾਂ ਵਿੱਚ ਜਾਣ ਦੀ ਵਾਈਬ ਅਲੱਗ ਜਿਹੀ ਆਉਂਦੀ ਆ। ਘੈਂਟ ਆ ਨਾ ਪਹਾੜੀ ਏਰੀਆ, DOLOMITES ਸਾਰਾ ਸੋਹਣਾ ਦੇਖਣ ਵਾਲਾ। ਇੰਨੇ ਲੋਕਾਂ ਨੂੰ ਪਤਾ ਨਹੀਂ ਹੈਗਾ, ਜਿਵੇਂ ਇਟਲੀ ਲੋਕ ਬਾਹਰੋਂ ਵਿਜ਼ਿਟ ਕਰਦੇ ਆ, ਰੋਮ ਹੋ ਗਿਆ, ਮਿਲਾਨ ਹੋ ਗਿਆ, ਜਾਂ ਫਲੋਰੈਂਸ ਹੋ ਗਿਆ, ਜਾਂ ਵਨੇਸੀਆ ਹੋ ਗਿਆ, ਵੈਨਿਸ, ਇਹੀ ਜ਼ਿਆਦਾਤਰ ਵਿਜ਼ਿਟ ਕਰਦੇ, ਪਰ ਆਹ ਚੀਜ਼ਾਂ ਅਲੱਗ ਨੇ ਕੁਛ।
ਆਹ ਵਾਲੇ। ਪਰ ਇੱਕ ਗੱਲ ਆ, ਪਹਾੜ ਦੀ ਮੇਨ ਗੱਲ ਆਹੀ ਪਹਾੜਾਂ ਦੀ ਮੇਨ ਗੱਲ ਤਾਂ ਇਹ ਹੈ ਕਿ ਸਾਰਾ ਤੁਰ ਕੇ ਨਹੀਂ ਆਉਣਾ ਚਾਹੁੰਦੇ ਤਾਂ ਸਿੱਧਾ ਉੱਪਰ ਆਉਂਦੀ ਹੈ ਫੋਨ ਦੀ,
ਹਾਂ ਸਿੱਧਾ ਉਹ ਉੱਤੇ ਕੇਬਲ ਕਾਰਾਂ ਵੀ ਆਉਂਦੀਆਂ ਨੇ ਘਰ ਦੇ ਨਾਲ ਸਿੱਧੀਆਂ ਜਮਾਂ ਉੱਤੇ।
ਸਿੱਧੀ ਆਉਂਦੀ ਹੈ ਉਹ ਐਨ ਉੱਪਰ। ਆਹ ਚੀਜ਼ ਜਗ੍ਹਾ ਦੇਖਣ ਨੂੰ
ਤੇ ਬਾਕੀ ਮੈਂ ਹੋਰ ਕਿਸੇ ਹਾਈਕ ਤੇ ਇੰਨੇ ਰੈਸਟੋਰੈਂਟ ਤੇ ਹੋਟਲ ਨਹੀਂ ਦੇਖੇ ਹੈਗੇ ਰਾਹ ਵਿੱਚ ਆਉਂਦੇ ਜਿੰਨੇ ਇੱਥੇ ਨੇ। ਇੰਨੇ ਕੁ ਨਜਾਇਜ਼ ਹੋਟਲ ਨੇ, ਮਤਲਬ ਹੋਟਲ ਵੀ ਕਮਰੇ ਨੇ, ਜਿਵੇਂ ਆਹ ਇੱਕ ਝੌਂਪੜੀ ਆ, ਇਹ ਅਲੱਗ ਆ, ਇੱਕ ਕਮਰਾ ਹੋਊਗਾ, ਇੱਕ ਵਾਸ਼ਰੂਮ ਹੋਊਗਾ, ਨਾਲ ਇੱਕ ਕਿਚਨ ਵਗੈਰਾ ਹੋਊਗੀ।
ਏਦਾਂ ਨੇ।
ਅੱਡ ਅੱਡ ਮਤਲਬ ਬੁੱਕ ਕਰ ਸਕਦੇ ਆ ਆਪਾਂ। ਬਾਕੀ ਰੈਸਟੋਰੈਂਟ ਤਾਂ ਮੇਰੇ ਹੀ ਨੇ ਰਾਹ ਦੇ ਵਿੱਚ।
ਰੈਸਟੋਰੈਂਟ ਵੀ ਬਹੁਤ ਆ।
ਘੈਂਟ ਆ ਹਾਈਕ, ਬਹੁਤ ਘੈਂਟ ਆ ਇਹ। ਬਾਕੀ ਵਿਊ ਮਾਸ਼ਾਅੱਲਾ। ਮਿੱਤਰੋ, ਜਿਹੜਾ ਰਾਹ ਆਉਂਦਾ ਨਾ ਬੜਾ ਘੈਂਟ ਆ ਯਾਰ, ਨਾਲ ਨਾਲ ਆ ਪਿਆ ਪਹਾੜੀ ਦਾ ਵਿਊ, ਬਹੁਤ ਸੋਹਣਾ ਰਾਹ ਹੈਗਾ, ਨਾਲ ਫੋਟੋ ਵੀਡੀਓ ਖਿੱਚਣ ਨੂੰ ਵੀ ਬਹੁਤ ਵਧੀਆ ਹੈਗਾ। ਤੇ ਹੁਣ ਬੱਦਲ ਵੀ ਹਟ ਕੇ ਥੋੜੇ ਧੁੱਪ ਵੀ ਨਿਕਲੀ, ਪਹਾੜ ਉਦੋਂ ਵੀ ਸੋਹਣੇ ਦਿਖਣ ਲੱਗ ਗਏ ਨੇ।
ਮੀਂਹ ਨਹੀਂ ਪਿਆ।
ਚਲੋ ਮੀਂਹ ਨਹੀਂ ਪਿਆ, ਆਹ ਪ੍ਰੀਤ ਲੱਗਿਆ ਹੋਇਆ ਸੀਗਾ ਸਵੇਰ ਦਾ, ਮੀਂਹ ਆ ਮੀਂਹ ਆ।
ਇਹ ਤਾਂ ਏਦਾਂ ਹੀ ਕੱਲ ਦਾ ਹੀ ਲੱਗਿਆ ਹੋਇਆ।
ਹਾਂ, ਤੇ ਹੁਣ ਚਲੋ ਥੱਲੇ ਨੂੰ ਚੱਲੀਏ ਆਪਾਂ। ਸਹੀ ਸੀ, 2-2.5 ਘੰਟੇ ਲੱਗਦੇ ਆ ਹਾਈਕ ਨਾਲ ਜੇ ਬੰਦੇ ਨੇ ਉੱਤੇ ਨੂੰ ਆਉਣਾ, ਜੇ ਰੁਕ ਰੁਕ ਕੇ ਆਉਂਦਾ ਤਾਂ 3 ਘੰਟੇ, ਊਂ 2.5 ਘੰਟੇ ਲੱਗਦੇ ਆ।
3 ਘੰਟੇ ਨਾਰਮਲ ਹੈ, ਰੁਕਣਾ ਤਾਂ ਪੈਂਦਾ ਹੀ ਆ ਖਾਣ ਨੂੰ।
ਤੇ ਬਾਕੀ 2 ਕੁ ਘੰਟੇ ਉੱਤੇ ਲਾ ਲਓ ਬੰਦੇ ਨੇ ਆਪਦੀ ਕੋਈ ਵੀ ਐਕਟੀਵਿਟੀ ਕਰਨੀ ਆ, ਬਹਿਣਾ, ਫੋਟੋਆਂ ਖਿੱਚਣੀਆਂ, ਵਿਊ ਇੰਜੋਏ ਕਰਨਾ, ਖਾਣਾ ਪੀਣਾ ਹੈਗਾ। ਬਾਕੀ ਥੱਲੇ ਤਾਂ ਪਹੁੰਚ ਹੀ ਜਾਵਾਂਗੇ।
ਆਏ
ਚਾਰ ਕਿੰਨੇ ਵੱਜ ਗਏ?
4-5 ਵੱਜ ਗਏ।
5 ਵੱਜ ਗਏ ਵੀ ਚੱਲੀਏ, 1.5 ਘੰਟਾ ਤਾਂ ਮੈਂ ਥੱਲੇ ਜਾਣ ਨੂੰ ਵੀ ਲੱਗ ਜੂ। ਵਿਊ ਬਹੁਤ ਸੋਹਣੇ ਸੋਹਣੇ ਆ। ਸੋ
ਦੇਖ ਤਾਂ ਸਹੀ ਉਹ ਪਹਾੜ ਆ।
ਉਹ ਇੱਧਰ ਆ ਜਾ ਪ੍ਰੀਤ, ਉੱਤੇ ਆ ਜਾ ਓਏ। ਉਹਦੇ ਪ੍ਰੀਤ ਕਿੱਥੇ ਜਾ ਰਿਹਾ?
ਫੋਟੋ ਅਸੀਂ ਕਿਸੇ ਨੇ ਨਹੀਂ ਖਿੱਚਣੀ ਪਰ ਤੇਰੀ।
ਹਾਂ, ਉਹ ਐਂ ਕਹਿੰਦਾ ਨਛੱਤਰ ਗਿੱਲ ਆ ਜੂ,
ਨਾ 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 ਨਾ, ਬਹੁਤ ਹੋ ਗਈਆਂ ਤੇਰੀਆਂ ਹੁਣ। ਕੀ ਯਾਰ ਵਿਊ ਕਿੱਦਾਂ ਲਵਾਂਗੇ ਹੁਣ ਅਸੀਂ ਤੇਰਾ?
ਨਛੱਤਰ ਗਿੱਲ ਆ ਜੂ, ਆ ਜਾ ਇੱਧਰ ਨਹੀਂ।
ਇੱਧਰ ਯਾਰ ਵਿਊ ਘੈਂਟ ਆ ਪਰ।
ਚਲੋ ਕੋਈ ਨੀ। ਪਹਾੜੀਆਂ 'ਚ ਜਨਤਾ ਦੇ ਜਾਨਵਰ ਵੀ ਬਹੁਤ ਰੱਖੇ ਹੋਏ ਨੇ ਉੱਤੇ, ਕਈਆਂ ਦੀਆਂ ਗਾਵਾਂ ਛੱਡੀਆਂ ਹੋਈਆਂ ਨੇ। ਓਏ ਆਹ ਕੀ ਤੁਸੀਂ ਕਹਿੰਦੇ ਸੀ, ਆਹ ਕੀ ਪੈਕੋਰੇ ਪਤਾ ਨਹੀਂ ਕੀ ਲਾਵੇਂ।
ਮੈਂ ਇੱਧਰ ਦਿਖਾ, ਇੱਧਰ ਦੇਖੀਏ।
ਹਾਂ, ਇੱਧਰ ਤਾਂ ਸੂਰ ਨੇ।
ਲਾਮਾ ਹੁੰਦਾ ਯਾਰ ਜਿੰਨਾ ਮੈਨੂੰ ਪਤਾ।
ਲਾਮਾ ਜੀ ਮੈਨੂੰ ਪੰਜਾਬੀ 'ਚ ਦੱਸੋ,
ਆਹ ਦੇਖ, ਆਹ ਹੁੰਦੇ ਆ ਉਹਦੇ, ਆਹ ਦੇਖ ਬੈਠੇ ਉਹ। ਲਾਮਾ ਕਹਿੰਦੇ ਆ ਇਹਨੂੰ, ਇੰਗਲਿਸ਼ ਚ ਦੇਖ ਲੈਂਦੇ ਆ।
ਇੰਗਲਿਸ਼ ਵੀ ਕਿਹੜਾ ਪਤਾ ਲੱਗਣਾ। ਪਤਾ ਨਹੀਂ ਗਾਈਜ਼ ਕੀ ਹੁੰਦਾ ਪੰਜਾਬੀ ਵਿੱਚ, ਮੈਨੂੰ ਵੀ ਨਹੀਂ ਪਤਾ ਕੀ ਕਹਿੰਦੇ ਆ।
ਪੰਜਾਬੀ ਦੇਖੀਏ।
ਮੈਂ ਤਾਂ ਦੇਖੇ ਪਹਿਲੀ ਵਾਰ ਆ। ਉਹ ਗਾਹਾਂ
ਲਾਮਾ ਆ, ਲਾਮਾ ਹੀ ਲਿਖਿਆ ਹੁੰਦਾ ਪੰਜਾਬੀ ਚ ਵੀ ਬਈ।
ਪੰਜਾਬੀ 'ਚ ਵੀ ਬਾਈ ਲਾਮਾ ਹੀ ਆਉਂਦਾ, ਪਤਾ ਨਹੀਂ ਹੁਣ ਲਾਮਾ ਹੁੰਦਾ ਕੀ ਆ।
ਖੁੱਲੇ ਆ।
ਉਹ ਕੀ ਆ ਉਹ ਜਿਹੜੇ ਥੱਲੇ ਫਿਰਦੀਆਂ ਨੇ? ਭੇਡਾਂ ਨੇ,
ਭੇਡਾਂ ਉਹ ਤਾਂ। ਭੇਡਾਂ ਕਿ ਬੱਕਰੀਆਂ?
ਛੋਟੀਆਂ ਭੇਡਾਂ ਹੈ। ਊਂ ਵੀ ਥੱਲੇ ਹੋਰ ਵੀ ਕਈਆਂ ਦੀਆਂ ਮੁਰਗੀਆਂ ਮੁਰਗੀਆਂ ਰੱਖੀਆਂ ਹੋਈਆਂ ਥੱਲੇ, ਬੜੇ ਜਾਨਵਰ ਰੱਖੇ ਹੋਏ ਆ ਨਾ, ਮੋਰ ਰੱਖੇ ਹੋਏ ਨੇ। ਲੋ ਵੀ ਮਿੱਤਰੋ, ਹੁਣ ਆਪਾਂ ਤੁਰ ਪਏ ਆ ਤੇ ਮੁੰਡੇ ਕਹਿੰਦੇ ਕੁਝ ਖਾਣਾਗਾ। ਕਿੱਥੇ ਜਾਣਾਗਾ ਖਾਣ ਵੀ?
ਇੰਡੀਅਨ ਰੈਸਟੋਰੈਂਟ ਚੱਲਦੇ ਆ, ਬਹੁਤ ਟਾਈਮ ਹੋ ਗਿਆ ਨਾਲੇ।
ਇੰਡੀਅਨ ਰੈਸਟੋਰੈਂਟ ਲੱਭੋ ਕੋਈ। ਉਹ ਪੈਰਿਸ ਸੀਗਾ, ਉੱਥੇ ਖਾਧੀ, ਫਰਾਂਸ ਖਾਧਾ ਸੀ ਮੈਂ ਲਾਸਟ।
ਫਰਾਂਸ ਖਾਧਾ ਜੀ, ਉਹ ਤੋਂ ਬਾਅਦ ਤਾਂ ਕਿਤੇ ਨਹੀਂ ਗਏ।
ਚਲੋ ਫਿਰ ਉੱਥੇ ਚੱਲਦੇ ਹਾਂ, ਬੁਲਜ਼ਾਨੋ ਚੱਲਾਂਗੇ, ਬੁਲਜ਼ਾਨੋ ਹੈਗੇ ਆ ਵਾਧੂ
ਇਹ ਫਰਾਂਸ ਚੱਲਦੇ ਆ,
ਨੇੜੇ ਤੇੜੇ ਆ ਫਰਾਂਸ।
ਆਸਟਰੀਆ ਵੀ ਨੇੜੇ ਹੀ ਆ, ਚੱਲਦੇ ਆ ਉੱਧਰ।
ਆਸਟਰੀਆ ਜਾ ਸਕਦੇ ਹਾਂ, ਬਸ ਸਵੇਰੇ ਕੰਮ ਤੇ ਲੱਗਣਾ।
ਚਲੋ ਨੈਕਸਟ ਬਲੌਗ ਫਿਰ ਆਸਟਰੀਆ ਦਾ ਆਉਂਦਾ।
ਬਾ ਜਾ ਤੂੰ, ਸਾਨੂੰ ਕੰਮ ਤੇ ਛੱਡ।
ਕੰਮ ਛੱਡ ਦਾਂਗੇ।
ਨਹੀਂ, ਉਹ ਤਾਂ ਫਾਰਮ 'ਚ ਕਈ ਵਾਰ ਕਹਿ ਰਹੇ ਨੇ ਵੀ ਕੰਮ ਛੱਡ ਦਾਂਗੇ, ਛੱਡਣਾ ਥੋੜੀ ਕੰਮ। ਉਹ ਆ ਬਾਬੇ, ਬੰਦੇ ਇੰਨੇ ਭੁੱਖੇ ਆ ਨਾ, ਤਾਂ ਖਾ ਖੂ ਕੇ ਬਾਅਦ ਚ ਮੈਨੂੰ ਯਾਦ ਕਰਾ ਰਹੇ ਆ, ਕਹਿੰਦੇ ਆਪਾਂ ਬਲੌਗ ਤਾਂ ਬਣਾਇਆ ਨਹੀਂਗਾ ਖਾਣ ਪੀਣ ਦਾ।
ਹੁਣ ਕੀ ਕਰਦੇ, ਭੁੱਖ ਇੰਨੀ ਲੱਗੀ ਦੀ ਯਾਰ।
ਓ ਮਾਈ ਗॉड, ਬਾਹਲਾ ਆਹ ਸੌਂਫ ਹੀ ਖਾਈ ਗਿਆ ਭਰਾਵਾ, ਤਿੰਨ ਚਾਰ ਚਮਚੇ ਸੌਂਫ ਦੇ ਖਾ ਗਿਆ। ਇਹਦਾ ਮੈਂ ਹਟਾਇਆ, ਮੈਂ ਕਿਹਾ ਬੱਸ ਕਰ, ਮੈਂ ਕਿਹਾ ਉਹਨਾਂ ਨੇ ਕਹਿਣਾ ਵੀਰੇ ਸੌਂਫ ਦੇ ਵੀ ਪੈਸੇ ਦੇ ਦਿਓ। ਵਧੀਆ ਸੀ ਯਾਰ, ਮੀਟ ਵਧੀਆ ਸੀ ਇਹਨਾਂ ਦਾ।
ਸਵਾਦ ਸੀ ਯਾਰ, ਦਾਲ ਬੜੀ ਸਵਾਦ ਸੀ।
ਸੌ ਬਹੁਤ ਸਵਾਦ ਸੀ।
ਇਹ ਦਾਲ ਮੱਖਣੀ ਦੀ ਫੈਨ ਹੋ ਗਏ।
ਸਹੀ ਗੱਲ ਹੈ ਯਾਰ, ਪਤਾ ਨਹੀਂ ਟਾਈਮ ਬਾਅਦ ਖਾਧੀ ਆ।
ਪੈਸੇ ਵੀ ਠੀਕ ਹੀ ਬਣੇ, 55 56 ਯੂਰੋ ਚਾਰ ਜਣਾਂ ਦੇ, ਕੁਛ ਵੀ ਨਹੀਂ, ਸਸਤਾ ਸੀਗਾ।
ਨਾਲੇ ਖਾਧਾ ਵੀ ਦੱਬ ਕੇ।
ਤੇ ਹੁਣ ਚੱਲਦੇ ਆ ਬਸ ਆਪਾਂ ਘਰ ਨੂੰ, ਹਨੇਰਾ ਹੋ ਗਿਆ, 9:30 ਹੋ ਗਏ। ਕਿੰਨੇ ਵਜੇ ਪਹੁੰਚ ਜਾਂਗੇ? 11:30, 2 ਘੰਟੇ ਰਾਹ, 11:30 ਪਹੁੰਚ ਜਾਂਗੇ ਆਪਾਂ ਘਰੇ।
11:30।
ਤੇ ਮਿਲਦੇ ਆ ਤੁਹਾਨੂੰ ਹੋਰ ਕਿਸੇ ਦਿਨ ਹੋਰ ਬਲੌਗ ਦੇ ਵਿੱਚ, ਤਦ ਤੱਕ ਲਈ ਬਾਏ ਬਾਏ।
ਲੇਟੈਸਟ ਜਲਦੀ ਹੋ ਆਊਗਾ।